I C I C I bank the branch Balachaur ਵਿਖੇ ਬੀਤੀ ਰਾਤ ਚੋਰਾਂ ਵੱਲੋਂ ਬੈਂਕ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਚੋਰਾਂ ਨੂੰ ਬੈਂਕ ਵਿੱਚ ਤੈਨਾਤ ਸਿਕਿਉਰਿਟੀ ਗਾਰਡ ਅਤੇ ਪੁਲਿਸ ਦੀ ਮੁਸਤੈਦੀ ਕਰਕੇ ਖਾਲੀ ਹੱਥ ਵਾਪਸ ਜਾਣਾ ਪਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬੈਂਕ ਵਿੱਚ ਤੈਨਾਤ ਸਿਕਿਉਰਿਟੀ ਗਾਰਡ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਬੈਂਕ ਵਿੱਚ ਰਾਤ ਵੇਲੇ ਡਿਊਟੀ ਹੁੰਦੀ ਹੈ ਅਤੇ ਬੀਤੀ ਰਾਤ ਕਰੀਬ ਦੋ ਵਜੇ ਮੋਟਰਸਾਈਕਲ ਤੇ ਚੋਰ ਆਏ ਅਤੇ ਸ਼ਟਰ ਨੂੰ ਲੱਗੇ ਤਾਲੇ ਤੋੜਨ ਲੱਗੇ ਤਾਂ ਉਸ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਪੁਲਿਸ ਨੂੰ ਫੋਨ ਕੀਤਾ ਤਾਂ ਮੌਕੇ ਤੇ ਹੀ ਪੁਲਿਸ ਪਾਰਟੀ ਦੀ ਟੀਮ ਪਹੁੰਚ ਗਈ, ਜਿਸ ਤੋਂ ਬਾਅਦ ਚੋਰ ਮੌਕਾ ਦੇਖ ਕੇ ਭੱਜ ਗਏ। ਉਸ ਮੁਤਾਬਕ ਪੁਲਿਸ ਨੇ ਇਹਨਾਂ ਚੋਰਾਂ ਦੀ ਭਾਲ ਲਈ ਵੱਖ-ਵੱਖ ਜਗ੍ਹਾ ਛਾਪੇਮਾਰੀ ਵੀ ਕੀਤੀ, ਪਰ ਉਹ ਮੌਕਾ ਦੇਖ ਕੇ ਭੱਜ ਗਏ। ਇਸ ਮੌਕੇ ਸਬ ਇੰਸਪੈਕਟਰ ਸਤਨਾਮ ਸਿੰਘ, ਥਾਣਾ ਸਿਟੀ ਬਲਾਚੌਰ ਮੁੱਖ ਅਫਸਰ ਨੇ ਦੱਸਿਆ ਕਿ ਜਦੋਂ ਪੁਲਿਸ ਨੂੰ ਇਸ ਚੋਰੀ ਦੀ ਵਾਰਦਾਤ ਬਾਰੇ ਪਤਾ ਲੱਗਿਆ ਤਾਂ ਦੋ ਮਿੰਟ ਵਿੱਚ ਹੀ ਪੁਲਿਸ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੀ ਅਤੇ ਉਹਨਾਂ ਨੇ ਕਿਹਾ ਕਿ ਚੋਰ ਜਲਦ ਹੀ ਪੁਲਿਸ ਦੇ ਅੜਿੱਕੇ ਹੋਣਗੇ। ਪਰ ਹੁਣ ਇੱਕ ਦੇਖੋ, ਪੰਦਰਾਂ ਅਗਸਤ ਜਿਹੜੀ ਆ ਉਹ ਆ ਰਹੀ ਹੈਗੀ ਆ, ਚੱਪੇ ਚੱਪੇ ਦੇ ਉੱਪਰ ਜਿਹੜੀ ਆ ਉਹ ਪੁਲਿਸ ਜਿਹੜੀ ਆ ਲੱਗੀ ਹੋਈ ਆ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਚੋਰੀ ਦੀ ਵਾਰਦਾਤ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਜਿਹੜੇ ਚੋਰ ਨੇ, ਲੱਗਦਾ ਆ ਉਹ ਆਪਣਾ ਇੱਕ ਕਾਰੋਬਾਰ ਜਿੱਦਾਂ ਇਨਸਾਨ ਕਰਦਾ ਆ ਉਸ ਤਰ੍ਹਾਂ ਲੱਗੇ ਹੋਏ ਨੇ, ਉਹ ਬਾਜ ਨਹੀਂ ਆਏ ਆ ਰਹੇ। ਉਹਨਾਂ ਨੂੰ ਪਤਾ ਵੀ ਹੈ ਕਿ ਪੰਦਰਾਂ ਅਗਸਤ ਹੋਣ ਕਰਕੇ ਚੱਪੇ ਚੱਪੇ ਤੇ ਜਿਹੜੀ ਆ ਉਹ ਪੁਲਿਸ ਲੱਗੀ ਹੋਈ ਆ, ਥਾਂ ਥਾਂ ਨਾਕਾਬੰਦੀਆਂ ਹੋਰ ਨਾਕਾਬੰਦੀ ਹੋ ਰਹੀ ਆ, ਥਾਂ ਥਾਂ ਦੇ ਉੱਪਰ ਹਰ ਤਰ੍ਹਾਂ ਦੀ ਚੈਕਿੰਗ ਹੋ ਰਹੀ ਆ। ਪਰ ਚੋਰ ਇੰਨੇ ਬੇਖੌਫ ਨੇ, ਉਹ ਤਾਂ ਸੋਚਦੇ ਨੇ ਕਿ ਚਲੋ ਕੋਈ ਗੱਲ ਨਹੀਂ, ਪੁਲਿਸ ਵਾਲੇ ਆਪਣਾ ਕੰਮ ਕਰਦੇ ਨੇ ਤੇ ਅਸੀਂ ਆਪਣਾ ਕੰਮ ਕਰਦੇ ਹਾਂ। ਪਰ ਚੋਰਾਂ ਦਾ ਦਾਅ ਇਸ I C I C I C I bank ਦੇ ਵਿੱਚ ਨਹੀਂ ਲੱਗਾ ਤੇ ਚੋਰਾਂ ਨੂੰ ਉੱਥੋਂ ਮੂੰਹ ਦੀ ਖਾਣੀ ਦੇ ਪਈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਲਵਪ੍ਰੀਤ ਸਿੰਘ ਹੈ ਜੀ ਨਾਮ ਮੇਰਾ।
ਇਹ ਕਿਹੜਾ ਬੈਂਕ ਹੈ ਜੀ?
I C I C bank Balachaur ਹੈ ਜੀ। ਮੈਂ ਮਾਡਰਨ ਦੀ ਸਿਕਿਉਰਿਟੀ ਦੇ ਵਿੱਚ ਐਮ ਐਸ ਐਫ ਦੇ ਵਿੱਚ ਜੋਬ ਕਰ ਰਿਹਾ ਅਤੇ ਰਾਤ ਤਕਰੀਬਨ ਦੋ ਕੁ ਵਜੇ ਦੇ ਕਰੀਬ ਇੱਥੇ ਚੋਰ ਆਏ ਸੀ ਅਤੇ ਕਿਉਂਕਿ ਸਾਡਾ ਕੰਮ ਗਾਰਡ ਦਾ ਹੁੰਦਾ, ਸੋ ਇਸ ਕਰਕੇ ਸਾਨੂੰ ਅਲਰਟ ਰਹਿਣਾ ਪੈਂਦਾ। ਜਿੱਦਾਂ ਹੀ ਉਹਨਾਂ ਨੇ ਆ ਕੇ ਜਿੰਦੇ ਭੰਨੇ ਆ, ਭੰਨਣ ਦੀ ਪਹਿਲਾਂ ਉਹਨਾਂ ਨੇ ਜਿੰਦੇ ਭੰਨੇ ਅਤੇ ਤੁਰੰਤ ਅਸੀਂ ਹਰਕਤ ਦੇ ਵਿੱਚ ਆ ਕੇ ਅਸੀਂ ਆਪਣੀ ਕੰਪਨੀ ਨੂੰ ਜਿਹੜਾ ਆ ਸੁਚੇਤ ਕੀਤਾ ਅਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਸ਼ਟਰ ਚੱਕਿਆ ਆ ਅਤੇ ਨਾਲ ਦੀ ਨਾਲ ਅਸੀਂ ਜਿਹੜਾ ਆ ਪੁਲਿਸ ਨੂੰ ਇਨਫੋਰਮ ਕਰਕੇ ਇੱਥੋਂ ਬਾਹਰ ਆ ਗਏ ਅਤੇ ਇਸ ਤੋਂ ਭੱਜ ਗਏ ਸੀ, ਜਿਹਦੇ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ।
ਇਹ ਏਟੀਐਮ ਵਾਲੇ ਪਾਸੇ ਤੇ ਵੜਨੇ ਦੀ ਕੋਸ਼ਿਸ਼ ਕੀਤੀ ਸੀ?
ਨਹੀਂ ਨਹੀਂ, ਉਹਨਾਂ ਨੇ ਬੈਂਕ ਵਾਲੇ ਪਾਸੇ ਵੜਨ ਦੀ ਕੋਸ਼ਿਸ਼ ਕੀਤੀ। ਮੇਰੀ ਡਿਊਟੀ ਏਟੀਐਮ ਦੇ ਵਿੱਚ ਹੁੰਦੀ ਆ, ਹਾਂਜੀ, ਸਿਕਿਉਰਿਟੀ ਦੀ।
ਬੈਂਕ ਵਾਲੇ ਬਚਾਇਆ?
ਬਚਾਅ, ਹਾਂਜੀ, ਬਚਾਅ ਹੋ ਗਿਆ ਜੀ। ਅਤੇ ਜਿੱਦਾਂ ਉਹਨਾਂ ਨੇ ਭੰਨਣ ਦੀ ਕੋਸ਼ਿਸ਼ ਕੀਤੀ, ਨਾਲੇ ਅਸੀਂ ਹਰਕਤ ਦੇ ਵਿੱਚ ਆ ਗਏ ਅਤੇ ਇਸ ਤੋਂ ਇਸ ਕਰਕੇ ਉਹ ਚੋਰ ਭੱਜ ਗਏ ਜੀ। ਅਤੇ ਉਸ ਤੋਂ ਬਾਅਦ ਪੁ- ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵੀ ਤੁਰੰਤ ਜਿਹੜੀ ਹੈ ਦੋ ਦੋ ਤਿੰਨ ਮਿੰਟ ਦੇ ਵਿੱਚ ਵਿੱਚ ਪੁਲਿਸ ਵੀ ਇੱਥੇ ਪਹੁੰਚ ਗਈ ਸੀ। ਹਾਂਜੀ।
ਪੰਦਰਾਂ ਅਗਸਤ ਦੀ ਚੈ- ਡਿਊਟੀਆਂ ਦੇ ਸੰਬੰਧੀ ਚੈਕਿੰਗ ਸੰਬੰਧੀ ਮੈਂ ਖੁਦ ਆਪ ਹੀ ਬਾਹਰ ਸੀ ਤੇ ਮੇਰੀ ਆਲਰੇਡੀ ਜਿਹੜੀਆਂ ਪੈਟਰੋਲਿੰਗ ਹੈ ਉਹ ਲਗਾਤਾਰ ਬਲਾਚੌਰ ਦੇ ਏਰੀਏ ਵਿੱਚ ਗਸ਼ਤ ਕਰ ਰਹੀਆਂ ਸੀ ਤੇ ਰਾਤ ਸਾਨੂੰ ਦੋ ਵਜੇ, ਦੋ ਸਵਾ ਦ- ਦੋ ਦੇ ਕਰੀਬ ਇੱਕ ਫੋਨ ਜਿਹੜਾ ਮਸੂਲ ਹੋਇਆ ਸੀਗਾ, ਪਿੱਛੇ ਦੇ ਗਾਰਡ ਮੁੰਡਾ ਲੱਗਾ ਹੋਇਆ ਲਵਪ੍ਰੀਤ, ਕਿ ਸਾਡੀ ਬੈਂਕ ਦੇ ਸ਼ਟਰ ਨਾਲ ਕੋਈ ਬੰਦਾ ਛੇੜਛਾੜ ਕਰ ਰਿਹਾ ਸੱਬਲ ਦੇ ਨਾਲ। ਤੇ ਤੁਰੰਤ ਅਸੀਂ ਬਿਨਾਂ ਦੇਰੀ ਜਸਟ ਦੋ ਮਿੰਟ ਦੇ ਵਿੱਚ ਵਿੱਚ ਹੀ ਅਸੀਂ ਬਾਹਰ ਹੀ ਸੀਗੇ ਤੇ ਇੱਥੇ ਬੈਂਕ ਤੇ ਪਹੁੰਚੇ ਤੇ ਲਵਪ੍ਰੀਤ ਮੂਹਰੇ ਗਾਰਡ ਜਿਹੜਾ ਖੜਾ ਮਿਲਿਆ ਤੇ ਜਿਸ ਨੇ ਸਾਨੂੰ ਸਾਰੀ ਘਟਨਾ ਬਾਰੇ ਦੱਸਿਆ ਕਿ ਬਾਈਕ ਸਵਾਰ ਦੋ ਆਏ ਸੀਗੇ, ਲੜਕੇ ਸੀਗੇ, ਜਿਨ੍ਹਾਂ ਨੇ ਜਿਹੜੇ ਆਏ, ਜਿਨ੍ਹਾਂ ਕੋਲ ਸੱਬਲ ਟਾਈਪ ਦਾ ਕੋਈ ਹਥਿਆਰ ਸੀਗਾ, ਉਹ ਮੌਕੇ ਤੇ ਛੱਡ ਗਏ ਤੇ ਰੌਲਾ ਪਾਉਣ ਨਾਲ ਉਹ ਜਿਹੜੇ ਪਹਿਲਾਂ ਸਿਆਣਾ ਪੰਪ ਦੀ ਸਾਈਡ ਨੂੰ ਮੋਟਰਸਾਈਕਲ ਸਟਾਰਟ ਕਰਕੇ ਭੱਜ ਗਏ ਤੇ ਫਿਰ ਉਹ ਦੁਬਾਰਾ ਉਧਰੋਂ ਵਾਪਸ ਆ ਕੇ ਤੇ ਮੇਨ ਚੌਕ ਤੋਂ ਪਹਿਲਾਂ ਜਿਹੜੀ ਗਲੀ ਆਉਂਦੀ ਹੈ ਕਚਹਿਰੀਆਂ ਨਾਲ ਦੀ, ਮਹਿੰਦੀਪੁਰ ਸਾਈਡ ਜਾ ਰਹੀ ਹੈ, ਉਧਰ ਨੂੰ ਬਾਈਕ ਤੇ ਸਵਾਰ ਹੋ ਕੇ ਤੇਜ਼ ਬੜੀ ਤੇਜ਼ ਰਫ਼ਤਾਰ ਨਿਕਲ ਗਏ। ਤੇ ਰਾਤ ਹਨੇਰਾ ਹੋਣ ਕਰਕੇ ਕਾਫੀ ਅਸੀਂ ਉਹਨਾਂ ਦਾ ਪਿੱਛਾ ਕੀਤਾ, ਲੇਖਾ ਚੌਂਕ ਤੱਕ ਅਸੀਂ ਕਾਫੀ ਅਹ ਕੋਸ਼ਿਸ਼ ਕੀਤੀ ਆ ਵੀ ਕੋਈ ਉਹਨਾਂ ਦਾ ਕੋਈ ਕਲੂ ਲੱਗ ਸਕੇ, ਪਰ ਨਹੀਂ ਲੱਗ ਸਕਿਆ। ਤੇ ਪਰ ਇਹ ਆ ਵੀ ਇਹ ਹੈਪਨਿੰਗ ਥੋੜੀ ਹੋਣ ਤੋਂ ਬਚਾਅ ਹੋ ਗਿਆ।
ਉਮੀਦ ਹੈ ਚੋਰ ਫੜੇ ਜਾਣਗੇ ਜਲਦੀ?
ਬਿਲਕੁਲ ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਜਲਦੀ ਨੱਥ ਪਾਈ ਜਾ ਸਕੇ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।